ਚੌਦਾਂ ਜਨਵਰੀ ਨੂੰ ਪਾਰਟੀ ਤੁਸੀਂ ਬਣਾ ਰਹੇ ਹੋ, ਕੀ ਪਾਰਟੀ ਦਾ ਨਾਂ ਹੋਏਗਾ ਔਰ ਕੀ ਸਿਧਾਂਤ ਨੇ?
ਪਾਰਟੀ ਦੇ ਨਾਂ ਚਾਰ ਪੰਜ ਨਾਮ ਵਿਚਾਰ ਅਧੀਨ ਆ।
ਪਾਰਟੀ ਦਾ ਪ੍ਰਧਾਨ ਕਿਹਨੂੰ ਬਣਾਇਆ ਜਾਏਗਾ?
ਕਮੇਟੀ ਪੰਜਾਂ ਬੰਦਿਆਂ ਦੀ ਫੈਸਲਾ ਕਰੂਗੀ ਕਿ ਹਾਂ ਕਿ ਇਹ ਬੰਦਾ ਉਹਦੀ ਅਗਵਾਈ ਕਰੇ।
ਭਾਈ ਅਮ੍ਰਿਤਪਾਲ ਸਿੰਘ ਹੁਣਾਂ ਦਾ ਵੀ ਨਾਂ ਸੁਣਨ ਚ ਆ ਰਿਹਾ ਕਿ ਉਹ ਪਾਰਟੀ ਦੇ ਪ੍ਰਧਾਨ ਹੋਣਗੇ, ਕੀ ਉਹ ਹੋ ਸਕਦੇ ਨੇ?
ਨਹੀਂ ਕੰਮ ਨਹੀਂ ਕਰ ਸਕਣਗੇ ਤਾਂ ਓਨਾ ਚਿਰ ਉਹਨਾਂ ਨੂੰ ਪ੍ਰਧਾਨ ਬਣਾ ਕੇ ਵੀ ਕੋਈ ਫਾਇਦਾ ਨਹੀਂ ਹੋਊਗਾ।
ਕੀ ਇਹਦੇ ਵਿੱਚ ਸਿੱਖ ਚਿਹਰੇ ਹੋਣਗੇ ਕਿ ਜਾਂ ਹਿੰਦੂ ਚਿਹਰੇ ਵੀ ਸ਼ਾਮਲ ਹੋ ਸਕਦੇ ਨੇ?
ਚ ਮੇਨ ਬਾਡੀ 'ਚ ਤੇ ਸਿੱਖ ਚਿਹਰੇ ਹੀ ਹੋਣਗੇ।
ਤੁਹਾਡਾ ਕੀ ਸਟੈਂਡ ਰਹੇਗਾ ਖਾਲਿਸਤਾਨ ਨੂੰ ਲੈ ਕੇ?
ਅਸੀਂ ਵੀ ਜਿੱਥੋਂ ਤੱਕ ਸਾਡੀ ਪਹੁੰਚ ਹੋਊਗੀ ਅਸੀਂ ਆਪਣੀ ਕਰਾਂਗੇ।
ਕਿਤੇ ਇੱਕ ਕਿਸਮ ਦੇ ਨਾਲ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿਸੇ ਨੇ ਨਹੀਂ ਖਤਮ ਕੀਤਾ, ਉਹਨਾਂ ਨੇ ਆਪ ਹੀ ਖਤਮ ਕਰ ਰਹੇ ਆ।
ਕਹਿੰਦੇ ਨੇ ਕਿ ਅੰਮ੍ਰਿਤਪਾਲ ਹੋਣਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਕਹਿੰਦੇ ਫਰਕ ਹੈ ਕਿ ਪਹਿਲਾਂ ਕਹਿੰਦੇ ਸੀਗੇ ਕਿ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਔਰ ਸੰਵਿਧਾਨ ਨੂੰ ਨਹੀਂ ਮੰਨਦੇ, ਕਹਿੰਦੇ ਫਿਰ ਰਾਜਨੀਤੀ ਦੇ ਵਿੱਚ ਵੀ ਆਏ ਔਰ ਸੰਵਿਧਾਨ ਦੀ ਸਹੁੰ ਵੀ ਚੁੱਕੀ।
ਕਿ ਉਸ ਟਾਈਮ ਤੇ ਉਹਨਾਂ ਦਾ ਆਪਣਾ ਫੈਸਲਾ ਤਾਂ ਨਹੀਂ ਸੀ ਕਿ ਰਾਜਨੀਤੀ 'ਚ ਉਹਨਾਂ ਨੂੰ ਸੰਗਤਾਂ ਨੇ ਮਜਬੂਰ ਕੀਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। ਚੌਦਾਂ ਜਨਵਰੀ ਮਾਘੀ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਨਵੀਂ ਸਿਆਸੀ ਪਾਰਟੀ ਬਣਨ ਜਾ ਰਹੀ ਹੈ। ਇਹ ਪਾਰਟੀ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਦੇ ਵੱਲੋਂ ਬਣਾਈ ਜਾ ਰਹੀ ਹੈ। ਇਸ ਪਾਰਟੀ ਦਾ ਕੀ ਨਾਮ ਹੋਵੇਗਾ, ਕੀ ਪਾਰਟੀ ਦੇ ਸਿਧਾਂਤ ਨੇ, ਇਹਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਜੀ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਦਾਂ ਜਨਵਰੀ ਨੂੰ ਪਾਰਟੀ ਤੁਸੀਂ ਬਣਾ ਰਹੇ ਹੋ, ਕੀ ਪਾਰਟੀ ਦਾ ਨਾਂ ਹੋਏਗਾ ਔਰ ਕੀ ਸਿਧਾਂਤ ਨੇ?
ਇਹ ਅਸੀਂ ਨਾ ਚੌਦਾਂ ਜਨਵਰੀ ਨੂੰ ਮਾਘੀ ਮੇਲੇ ਤੇ ਮੁਕਤਸਰ ਸਾਹਿਬ ਵਿਖੇ ਇੱਕ ਬਹੁਤ ਵੱਡੀ ਪੰਥਕ ਇਕੱਤਰਤਾ ਸੱਦੀ ਹੋਈ ਆ।
ਜੀ
ਲੋਕਾਂ ਨੂੰ ਅਪੀਲ ਕੀਤੀ ਕੁਝ ਵੱਧ ਤੋਂ ਵੱਧ ਆਪਣਾ ਸਹਿਯੋਗ ਦਿਓ, ਪਹੁੰਚੋ ਅਤੇ ਸਾਡਾ ਹੌਸਲਾ ਵਧਾਓ। ਅਤੇ ਤੁਸੀਂ ਅੱਗੇ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਅਤੇ ਹੁਣ ਵੀ ਅਸੀਂ ਤੁਹਾਡੇ ਸਹਿਯੋਗ ਦੀ ਆਸ ਰੱਖਦੇ ਹਾਂ। ਅਤੇ ਇਹ ਜਿਹੜੀਆਂ ਜੋ ਸਾਡੇ ਪੰਜਾਬ ਦੇ ਹਾਲਾਤ ਬਣੇ ਪਏ ਆ, ਜੋ ਸਾਡੀ ਪੋਲੀਟੀਕਲ ਧਿਰ ਸੀ ਅਕਾਲੀ ਦਲ, ਜਿਹਨੇ ਸਾਨੂੰ ਸਾਡੀ ਹੱਕਾਂ ਦੇ ਹਕੂਕਾਂ ਦੀ ਲੜਾਈ ਲੜਨੀ ਸੀ। ਪਹਿਲਾਂ ਅਕਾਲੀ ਦਲ ਨੇ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਅਤੇ ਪਰ ਕੁਛ ਸਮੇਂ ਤੋਂ ਪਿਛਲੇ ਕੁਛ ਸਮੇਂ ਤੋਂ ਇਹ ਪਾਰਟੀ ਜਿਹੜੀ ਹੈ ਕਿ ਉਹ ਪਰਿਵਾਰਵਾਦ 'ਚ ਉਲਝ ਕੇ ਰਹਿ ਗਈ ਅਤੇ ਇਸ ਕਰਕੇ ਉਹਨਾਂ ਨੇ ਆਪਣੇ ਜੋ ਸਿਧਾਂਤ ਸੀ ਅਕਾਲੀ ਦਲ ਦੇ ਉਹਨਾਂ ਨੂੰ ਛੱਡ ਦਿੱਤਾ ਅਤੇ ਉਹ ਉਹ ਉਲਟਾ ਜੋ ਸਿੱਖ ਸਿਧਾਂਤਾਂ ਦੇ ਉਲਟ ਉਲਟਾ ਕੰਮ ਕਰਨਾ ਸ਼ੁਰੂ ਕਰਤਾ ਅਤੇ ਉਦੋਂ ਤੋਂ ਉਹਨਾਂ ਦਾ ਵੀ ਡਾਊਨਫਾਲ ਹੋ ਗਿਆ। ਹੁਣ ਉਹਨਾਂ ਦੇ ਹਾਲਾਤ ਬਹੁਤ ਮਾੜੇ ਹੋ ਗਏ ਅਤੇ ਉਹਨਾਂ ਨੇ ਸਿੱਖ ਵਿਰੋਧੀ ਜੋ ਬਹੁਤ ਗੱਲਾਂ ਜਿਹੜੀਆਂ ਉਹਨਾਂ ਨੇ ਹੁਣ ਕਬੂਲ ਵੀ ਲਈਆਂ, ਉਹ ਉਹਨਾਂ ਨੇ ਕੀਤੀਆਂ। ਇਸ ਕਰਕੇ ਉਹ ਪਾਰਟੀ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਗਿਆ ਅਤੇ ਕੌਮ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਗਿਆ। ਅਤੇ ਇਸ ਕਰਕੇ ਹੁਣ ਜੋ ਪਿੱਛੇ ਇਲੈਕਸ਼ਨ ਹੋਈ ਹੈ ਦੋ ਹਜ਼ਾਰ ਚੌਵੀ 'ਚ ਮੈਂਬਰ ਆਫ ਪਾਰਲੀਮੈਂਟਾਂ ਦੀ, ਅਤੇ ਉਹਦੇ 'ਚ ਲੋਕ ਸਭਾ ਇਲੈਕਸ਼ਨ 'ਚ ਜੋ ਇੱਕ ਅਮ੍ਰਿਤਪਾਲ ਸਿੰਘ ਖੜ੍ਹੇ ਸੀਗੇ ਜਾਂ ਸਰਬਜੀਤ ਸਿੰਘ ਸੀ, ਜੋ ਪੰਥਕ ਤੌਰ 'ਤੇ ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ, ਬਹੁਤ ਵੱਡੇ ਬਹੁਮਤ ਨਾਲ ਉਹਨਾਂ ਨੂੰ ਜਿਤਾਇਆ।
ਜੀ ਜੀ
ਅਤੇ ਇਸ ਕਰਕੇ ਉਦੋਂ ਬਾਅਦ 'ਚ ਜਦੋਂ ਅਸੀਂ ਸੰਗਤ 'ਚ ਵਿਚਰਦੇ ਹਾਂ, ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਜਾਂਦੇ ਹਾਂ, ਤਾਂ ਲੋਕ ਜਿਹੜੀਆਂ ਦੂਜੀਆਂ ਪਾਰਟੀਆਂ ਤੋਂ ਜੋ ਦਿੱਲੀ ਤੋਂ ਚੱਲ ਰਹੀਆਂ ਉਹਨਾਂ ਤੋਂ ਥੋੜ੍ਹੇ ਅੱਕੇ ਹੋਏ ਆ ਕਿ ਇਹਨਾਂ ਨੇ ਪੰਜਾਬ ਸਾਡੇ ਦਾ ਨੁਕਸਾਨ ਕਰ ਰਹੀਆਂ, ਅਤੇ ਇਸ ਕਰਕੇ ਆਪਾਂ ਨੂੰ ਕੋਈ ਆਪਣੀ ਜੋ ਖੇਤਰੀ ਪਾਰਟੀ, ਖੇਤਰੀ ਧਿਰ ਜਿਹੜੀ ਸਾਡੇ ਸਿੱਖ ਹੱਕਾਂ ਹਕੂਕਾਂ ਦੀ ਜਾਂ ਪੰਜਾਬ ਦੀ ਜਿਹੜੀ ਪੰਥ ਪੰਜਾਬ ਦੀ ਗੱਲ ਕਰ ਸਕੇ, ਉਹੋ ਜਿਹੀ ਆਪਾਂ ਉਹਨਾਂ ਲੋਕਾਂ ਦੀ ਚਾਹਨਾ ਵਾ। ਅਤੇ ਉਸ ਉਹਨਾਂ ਦੇ ਲੋਕਾਂ ਦੀ ਜੋ ਰਾਏ ਆ ਉਹਨੂੰ ਵੀ ਅਸੀਂ ਲੈ ਕੇ ਅੱਗੇ ਉਹ ਪਾਰਟੀ ਦੇ ਰੂਪ 'ਚ ਲੋਕਾਂ ਨੂੰ ਇਕੱਠੇ ਜਥੇਬੰਦ ਕਰਕੇ ਅਤੇ ਅਸੀਂ ਸੋਚਦੇ ਕਿ ਜੋ ਪੰਜਾਬ ਦੇ ਜੋ ਕਿਸਾਨਾਂ ਦੇ ਮਸਲੇ ਆ, ਪੰਜਾਬ ਦੀ ਜਵਾਨੀ ਦਾ ਵਾ ਜਾਂ ਹੋਰ ਜਿੰਨੇ ਵੀ ਮਸਲੇ ਆ ਸਾਡੇ ਪੰਜਾਬ ਦੇ, ਅਤੇ ਉਹਨਾਂ ਵਾਸਤੇ ਅਸੀਂ ਇੱਕ ਧਿਰ ਬਣਾ ਕੇ ਆਪਾਂ ਪੋਲੀਟੀਕਲ ਤੌਰ 'ਤੇ ਵੀ ਇਹ ਉਹਦੀ ਲੜਾਈ ਲੜੀਏ।
ਹੂੰ ਪਾਰਟੀ ਦਾ ਨਾਂ ਕੀ ਰੱਖਿਆ ਜਾ ਰਿਹਾ?
ਪਾਰਟੀ ਦੇ ਨਾਂ ਚਾਰ ਪੰਜ ਨਾਮ ਵਿਚਾਰ ਅਧੀਨ ਆ ਅਤੇ ਕੋਸ਼ਿਸ਼ ਕਰਾਂਗੇ ਅਸੀਂ ਚੌਦਾਂ ਤਰੀਕ ਤੱਕ ਉੱਥੇ ਕੋਈ ਨਾ ਕੋਈ ਨਾਂ ਦੀ ਘੋਸ਼ਣਾ ਕਰੀਏ।
ਐਮਪੀ ਸਰਬਜੀਤ ਸਿੰਘ ਖਾਲਸਾ ਕਹਿੰਦੇ ਨੇ ਕਿ ਅਕਾਲੀ ਦਲ ਅਨੰਦਪੁਰ ਹੋਏਗਾ, ਕੀ ਇਹ ਫਾਈਨਲ ਹੈ?
ਨਹੀਂ, ਅਜੇ ਫਾਈਨਲ ਨਹੀਂ ਗਾ ਫਿਲਹਾਲ, ਉੱਦਾਂ ਇਹ ਵੀ ਨਾਮ ਵਿਚਾਰ ਅਧੀਨ ਹੈ, ਹੋ ਸਕਦਾ ਕੱਲ੍ਹ ਨੂੰ ਜੋ ਸਾਡੀ ਕਮੇਟੀ ਦੀ ਉਹ 'ਤੇ ਸਹਿਮਤੀ ਹੋ ਜੇ, ਅਤੇ ਇਸ ਕਰਕੇ ਜੇ ਇਹ ਵੀ ਹੋ ਸਕਦਾ, ਨਹੀਂ ਤਾਂ ਹੋਰ ਵੀ ਕੋਈ ਹੋ ਸਕਦਾ।
ਹੂੰ
ਇਹ ਤਾਂ ਚਲੋ ਅਸੀਂ ਚੌਦਾਂ ਤਰੀਕ ਤੋਂ ਬਾਅਦ 'ਚ ਥੋੜ੍ਹਾ ਜੇ ਉਦੋਂ ਹੀ ਦੱਸਾਂਗੇ ਜੀ।
ਪਾਰਟੀ ਦਾ ਪ੍ਰਧਾਨ ਕਿਹਨੂੰ ਬਣਾਇਆ ਜਾਏਗਾ?
ਪਾਰਟੀ ਦਾ ਅਸੀਂ ਪਹਿਲਾਂ ਤਾਂ ਪੰਜ ਮੈਂਬਰੀ ਕਮੇਟੀ ਬਣਾ ਰਹੇ ਹਾਂ, ਅਤੇ ਉਹਦੇ 'ਚ ਜੇ ਸਾਨੂੰ ਕੋਈ ਪ੍ਰਧਾਨ ਦੀ ਜ਼ਰੂਰਤ ਪਈ ਜਾਂ ਜੋ ਕਮੇਟੀ ਪੰਜਾਂ ਬੰਦਿਆਂ ਦੀ ਫੈਸਲਾ ਕਰੂਗੀ ਕਿ ਹਾਂ ਕਿ ਇਹ ਬੰਦਾ ਉਹਦੀ ਅਗਵਾਈ ਕਰੇ, ਅਤੇ ਉਸੇ ਬੰਦੇ ਨੂੰ ਅਸੀਂ ਅੱਗੇ ਲਾ ਦਿੱਤਾ ਜਾਵੇ।
ਜੀ। ਹੂੰ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਦਾ ਵੀ ਨਾਂ ਸੁਣ ਚ ਆ ਰਿਹਾ ਕਿ ਉਹ ਪਾਰਟੀ ਦੇ ਪ੍ਰਧਾਨ ਹੋਣਗੇ, ਕੀ ਉਹ ਹੋ ਸਕਦੇ ਨੇ?
ਨਹੀਂ, ਪਾਰਟੀ ਦੇ ਜਦੋਂ ਪਾਰਟੀ ਰਜਿਸਟਰ ਕਰਾਵਾਂਗੇ ਉਦੋਂ ਸ਼ਾਇਦ ਹੋ ਸਕਦਾ ਕਿ ਪਹਿਲੀ ਗੱਲ ਤਾਂ ਮੇਰੇ ਖਿਆਲ ਜਿੰਨਾ ਚਿਰ ਉਹ ਅੰਦਰ ਆ ਓਨਾ ਚਿਰ ਅਜੇ ਉਹਨਾਂ ਨੂੰ ਤਾਂ ਮੇਰੇ ਖਿਆਲ ਕਿਉਂਕਿ ਉਹ ਵਰਕ ਨਹੀਂ ਕੰਮ ਨਹੀਂ ਕਰ ਸਕਣਗੇ, ਤਾਂ ਓਨਾ ਚਿਰ ਉਹਨਾਂ ਨੂੰ ਪ੍ਰਧਾਨ ਬਣਾ ਕੇ ਵੀ ਕੋਈ ਫਾਇਦਾ ਨਹੀਂ ਹੋਊਗਾ। ਓਨਾ ਚਿਰ ਸ਼ਾਇਦ ਹੋਰ ਕਿਸੇ ਬੰਦੇ ਨੂੰ ਜ਼ਿੰਮੇਵਾਰੀ ਜਦੋਂ ਆਉਣਗੇ ਫਿਰ ਫਿਰ ਦੇਖੀ ਜਾ ਸਕਦੀ ਹੈ ਕਿ ਜੇ
ਹੂੰ ਇਹ ਵੀ ਬੜੀ ਚਰਚਾ ਹੋ ਰਹੀ ਕਿ ਚੌਦਾਂ ਜਨਵਰੀ ਨੂੰ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਰਹੇ ਨੇ, ਰਿਹਾ ਹੋ ਰਹੇ ਨੇ, ਕੋਈ ਹੈ ਸੱਚਾਈ ਇਹਦੇ 'ਚ?
ਨਹੀਂ, ਇਹਦੇ 'ਚ ਮੇਰੇ ਖਿਆਲ ਸੱਚਾਈ ਤਾਂ ਕੋਈ ਨਹੀਂ ਗੀ, ਇਹੋ ਜਿਹੇ ਭਰਮ ਭੁਲੇਖਾ ਪਾਇਆ ਜਾ ਰਿਹਾ ਲੱਗਦਾ।
ਅੱਛਾ, ਠੀਕ ਹੈ।
ਹਾਂਜੀ।
ਤੁਹਾਡੀ ਮੁਲਾਕਾਤ ਹੋਈ ਅਮ੍ਰਿਤਪਾਲ ਹੁਣਾਂ ਦੇ ਨਾਲ, ਪਾਰਟੀ ਬਣਾਉਣ ਨੂੰ ਲੈ ਕੇ ਕੀ ਚਰਚਾ ਹੋਈ, ਕਿ ਕਿਹੋ ਜਿਹੀ ਪਾਰਟੀ ਦੇ ਅੰਦਰ ਉਮੀਦਵਾਰ ਹੋਣੇ ਚਾਹੀਦੇ ਨੇ, ਕਿਹਨਾਂ ਨੂੰ ਸ਼ਾਮਲ ਕੀਤਾ ਜਾਣਾ ਚਾਹੀਦਾ?
ਨਹੀਂ, ਉਹਨਾਂ ਨੂੰ ਮੈਂ ਮਹੀਨਾ ਕੁ ਪਹਿਲਾਂ ਮਿਲਿਆ ਅਤੇ ਉਹ ਕਹਿੰਦੇ ਕਿ ਲੋਕ ਰਾਏ ਜਿਹੜੀ ਆ ਲੋਕਾਂ, ਮੈਂ ਤਾਂ ਦੋ ਸਾਲ ਤੋਂ ਅੰਦਰ ਹੀ ਹਾਂ ਜੇਲ੍ਹ 'ਚ, ਅਤੇ ਮੈਂ ਤਾਂ ਜਦੋਂ ਇਲੈਕਸ਼ਨ ਲੜਨੀ ਸੀ ਉਦੋਂ ਵੀ ਮੈਨੂੰ ਤਾਂ ਕੋਈ ਬਾਹਰ ਦੇਸ਼ 'ਚ ਹਾਲਾਤਾਂ ਦਾ ਕੋਈ ਪਤਾ ਨਹੀਂ ਸੀ, ਅਤੇ ਲੋਕਾਂ ਨੇ ਉਹ ਫੈਸਲਾ ਕੀਤਾ ਸੀ ਕਿ ਉਹਨਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਅਤੇ ਉਹ ਲੜੇ, ਅਤੇ ਲੋਕਾਂ ਨੇ ਹੀ ਸਾਰਾ ਕੁਛ ਜਿਤਾਇਆ ਵੀ ਆ।
ਹੂੰ ਹੂੰ
ਅਤੇ ਇਸੇ ਤਰ੍ਹਾਂ ਜੇ ਲੋਕਾਂ ਦੀ ਰਾਏ ਆ ਕਿ ਪਾਰਟੀ ਬਣਾਉਣੀ ਚਾਹੀਦੀ ਆ ਅਤੇ ਫਿਰ ਤੁਸੀਂ ਬਣਾਓ, ਕਿ ਮੇਰੇ ਮੇਰੀ ਰਾਏ ਨਾਲ ਨਹੀਂ ਹੋਣਾ ਚਾਹੀਦਾ, ਇਹ ਲੋਕਾਂ ਦੀ ਰਾਏ ਨਾਲ ਹੀ ਆਪਾਂ ਅੱਗੇ ਵਧਾਂਗੇ।
ਹਾਂ
ਲੋਕ ਜੇ ਚਾਹੁੰਦੇ ਆ ਕਿ ਪਾਰਟੀ ਬਣਾਉਣ ਤਾਂ ਪਾਰਟੀ ਬਣਾਓ, ਜੇ ਕੋਈ ਨਹੀਂ ਚਾਹੁੰਦੇ ਤਾਂ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਏਡੀ ਲੋੜ ਨਹੀਂ।
ਹੂੰ ਹੂੰ
ਅਤੇ ਇਸ ਕਰਕੇ ਲੋਕਾਂ ਦੀ ਰਾਏ ਦੇ ਅਨੁਸਾਰ ਹੀ ਅਸੀਂ ਇਸ ਇਹ ਫੈਸਲਾ ਲੈਣ ਜਾ ਰਹੇ।
ਹੂੰ ਤੁਹਾਡੇ ਪਾਰਟੀ ਬਣਾਉਣ ਦੇ ਐਲਾਨ ਦੇ ਨਾਲ ਹੀ ਕਈ ਸਵਾਲ ਵੀ ਖੜੇ ਹੋਣੇ ਸ਼ੁਰੂ ਹੋ ਗਏ। ਕਹਿੰਦੇ ਨੇ ਕਿ ਅਮ੍ਰਿਤਪਾਲ ਹੋਣਾ ਦੀ ਕਹਿਣੀ ਤੇ ਕਰਨੀ ਦੇ ਵਿੱਚ ਕਹਿੰਦੇ ਫਰਕ ਹੈ, ਕਿ ਪਹਿਲਾਂ ਕਹਿੰਦੇ ਸੀਗੇ ਕਿ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਔਰ ਸੰਵਿਧਾਨ ਨੂੰ ਨਹੀਂ ਮੰਨਦੇ, ਕਹਿੰਦੇ ਫਿਰ ਰਾਜਨੀਤੀ ਦੇ ਵਿੱਚ ਵੀ ਆਏ ਔਰ ਸੰਵਿਧਾਨ ਦੀ ਸਹੁੰ ਵੀ ਚੁੱਕੀ।
ਇਹ ਜੀ ਹੁਣ ਦੇਖੋ, ਇਹ ਮੇਰਾ ਖਿਆਲ ਹੈ ਕਿ ਉਸ ਟਾਈਮ 'ਤੇ ਉਹਨਾਂ ਦਾ ਆਪਣਾ ਫੈਸਲਾ ਤਾਂ ਨਹੀਂ ਸੀ ਕਿ ਰਾਜਨੀਤੀ 'ਚ, ਉਹਨਾਂ ਨੂੰ ਸੰਗਤਾਂ ਨੇ ਮਜਬੂਰ ਕੀਤਾ, ਸੰਗਤਾਂ ਨੇ ਉਹਨਾਂ ਨੂੰ ਰਾਜਨੀਤੀ 'ਚ ਲਿਆਂਦਾ, ਲੋਕਾਂ ਨੇ ਉਹਨਾਂ ਨੂੰ ਫਿਰ ਉਹ ਜੇ ਲੋਕਾਂ ਨੇ ਲਿਆਂਦਾ ਤਾਂ ਲੋਕਾਂ ਨੇ ਵੱਡੇ ਪੱਧਰ 'ਤੇ ਉਸ ਚੀਜ਼ ਨੂੰ ਸਿੱਧ ਕਰਕੇ ਵੀ ਦਿਖਾਇਆ ਕਿ ਅਸੀਂ ਉਹਨਾਂ ਦੇ ਨਾਲ ਆ, ਹੈਂ।
ਹੂੰ ਹਾਂ
ਅਤੇ ਇਸ ਕਰਕੇ ਹੁਣ ਲੋਕਾਂ ਦੀ ਰਾਏ ਹੈ ਕਿ ਉਹਨਾਂ ਨੂੰ ਇਹ ਇੱਕ ਪੋਲੀਟੀਕਲ ਤੌਰ 'ਤੇ ਵੀ ਉਹਨਾਂ ਨੂੰ ਵਿਚਰਨਾ ਚਾਹੀਦਾ, ਲੋਕਾਂ ਦੀ ਮੰਗ ਆ ਅਤੇ ਲੋਕਾਂ ਦੀ ਮੰਗ ਅਨੁਸਾਰ ਹੀ ਆ।
ਹੂੰ ਹੂੰ
ਵੈਸੇ ਉਹਦੀ ਉਹ ਕੋਈ ਇੱਛਾ ਨਹੀਂ ਇਹੋ ਜਿਹੀ ਕਿ ਮੈਂ ਕੋਈ ਮੈਂ ਜਾਂ ਰਾਜਨੀਤਿਕ ਤੌਰ 'ਤੇ ਕੋਈ ਮੁੱਖ ਮੰਤਰੀ ਬਣਨ ਦੀ ਜਾਂ ਕੋਈ ਇਹੋ ਜਿਹੀ ਨਹੀਂ।
ਹੂੰ
ਠੀਕ ਹੈ ਕਿ ਪੰਜਾਬ ਨੂੰ ਬਚਾਉਣ ਵਾਸਤੇ ਕੋਈ ਮੇਰੇ ਖਿਆਲ ਹੈ ਕਿ ਜਿੱਥੇ ਜਿੱਥੇ ਵੀ ਸਾਨੂੰ ਕੋਈ ਸਪੇਸ ਆ ਉਹਦੇ ਵਾਸਤੇ ਆਪਣੇ ਬੰਦਿਆਂ ਨੂੰ ਭਰਨ ਦੀ ਲੋੜ ਆ। ਅਤੇ ਇਸ ਕਰਕੇ ਹੁਣ ਜਿੱਦਾਂ ਅਸੀਂ ਪਹਿਲਾਂ ਵੀ ਜੋ ਸਪੇਸ ਸੀਗੀ ਸਾਡੀ ਉਹ ਅਸੀਂ ਆਮ ਆਦਮੀ ਪਾਰਟੀ ਨੂੰ ਦਿੱਤੀ, ਅਤੇ ਉਹ ਬਾਹਰਲੇ ਆ ਕੇ ਜੋ ਸਾਡੇ ਨਾਲ ਕੀ ਕਰ ਰਹੇ ਆ ਉਹ ਹੀ, ਇਸ ਕਰਕੇ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਲੋਕ ਹੀ ਪੰਜਾਬ ਦੀ ਵਾਗਡੋਰ ਸੰਭਾਲਣ।
ਹਾਂ ਜੀ। ਹੂੰ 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 ਤੁਹਾਡੇ ਨਾਲ ਕੌਣ ਕੌਣ ਚੱਲ ਰਹੇ ਨੇ ਜੀ? ਕਿਹੜੀਆਂ ਸ਼ਖਸੀਅਤਾਂ ਨੂੰ ਨਾਲ ਲੈ ਕੇ ਤੁਸੀਂ ਪਾਰਟੀ ਦੇ ਵਿੱਚ ਸ਼ਾਮਲ ਕਰ ਰਹੇ ਹੋ?
ਨਹੀਂ, ਸਾਡੇ ਨਾਲ ਫਿਲਹਾਲ ਤਾਂ ਸਰਬਜੀਤ ਸਿੰਘ ਆ, ਬੀਬੀ ਖਾਲੜਾ ਦਾ ਸਾਡੇ ਨਾਲ ਉਹ ਵੀ ਚੱਲ ਰਹੇ ਆ, ਹੋਰ ਵੀ ਧਿਰਾਂ ਹੈਗੀਆਂ, ਪਰ ਅਸੀਂ ਪਹਿਲਾਂ ਜੇ ਸ਼ੁਰੂਆਤ ਕਰਾਂਗੇ ਫਿਰ ਅਸੀਂ ਸਾਰੀਆਂ ਧਿਰਾਂ ਨੂੰ ਜੋ ਪੰਜਾਬ ਪੰਥ ਦੇ ਹਿੱਤ 'ਚ ਕੰਮ ਕਰਨਾ ਚਾਹੁੰਦੀਆਂ ਅਸੀਂ ਉਹਨਾਂ ਨੂੰ ਸਾਰੀਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ।
ਹਾਂ ਹੂੰ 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 ਇਸ ਪਾਰਟੀ ਦੇ ਵਿੱਚ ਜਗ੍ਹਾ ਕਿਹਨੂੰ ਕਿਹਨੂੰ ਮਿਲੂਗੀ? ਕੀ ਇਹਦੇ ਵਿੱਚ ਸਿੱਖ ਚਿਹਰੇ ਹੋਣਗੇ ਕਿ ਜਾਂ ਹਿੰਦੂ ਚਿਹਰੇ ਵੀ ਸ਼ਾਮਲ ਹੋ ਸਕਦੇ ਨੇ?
ਨਹੀਂ, ਇਹਦੇ 'ਚ ਮੇਨ ਬਾਡੀ 'ਚ ਤਾਂ ਸਿੱਖ ਚਿਹਰੇ ਹੀ ਹੋਣਗੇ, ਲੇਕਿਨ ਫਿਰ ਵੀ ਇਹ ਕੋਈ ਜਗ੍ਹਾ 'ਤੇ ਜਿੱਥੇ ਕੋਈ ਹਿੰਦੂ ਬਹੁ ਗਿਣਤੀ ਆ ਜਾਂ ਕੋਈ ਜਿੱਦਾਂ ਦੇ ਕੁਛ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ।
ਜੀ।
ਕੋਈ ਮੁਸਲਮਾਨ ਭਾਈਚਾਰਾ ਵੀ ਰਹਿ ਰਿਹਾ ਇੱਥੇ, ਅਤੇ ਸਾਰਿਆਂ ਨੂੰ ਅਸੀਂ ਉਹਨਾਂ ਦੇ ਯੋਗ ਜਿੰਨੇ ਕੁ ਉਹਨਾਂ ਦੀ ਬਣਦੇ ਆ ਉਹਦੇ ਹਿਸਾਬ ਨਾਲ ਅਸੀਂ ਸਾਰਿਆਂ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ।
ਹਾਂ ਹੂੰ ਯਾਨੀ ਕਿ ਹਰ ਕਮਿਊਨਿਟੀ ਦਾ ਇਹਦਾ ਮੈਂਬਰ ਹੋ ਸਕਦਾ।
ਹੋ ਸਕਦਾ।
ਸਿਮਰਨਜੀਤ ਸਿੰਘ ਮਾਨ ਹੋਣਾ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਪਾਰਟੀ ਨੂੰ ਲੈ ਕੇ? ਉਹ ਤੁਹਾਡੇ ਸਮਰਥਨ ਦੇ ਵਿੱਚ ਹੈ ਕਿ ਜਾਂ ਫਿਰ ਉਹਨਾਂ ਦੀ ਪਾਰਟੀ ਵੱਖਰੀ ਰਹੇਗੀ?
ਨਹੀਂ, ਪਾਰਟੀਆਂ ਦੇ ਜੀ ਹੋਰ ਵੀ ਬਹੁਤ ਆ ਵੱਖਰੀਆਂ ਵੱਖਰੀਆਂ ਸਾਰਿਆਂ ਦੇ ਧੜੇ।
ਹੂੰ
ਠੀਕ ਹੈ ਕਿ ਉਹ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਵੀ ਬਹੁਤ ਵੱਡੀ ਕੁਰਬਾਨੀ ਹੈ, ਬਹੁਤ ਵੱਡਾ ਸੰਘਰਸ਼ ਕੀਤਾ ਉਹਨਾਂ ਨੇ।
ਹੂੰ
ਅਤੇ ਹੁਣ ਮੇਰੇ ਖਿਆਲ ਹੈ ਕਿ ਆਮ ਜਨਤਾ 'ਚ ਜਿਹੜੀਆਂ ਦੋ ਸੀਟਾਂ ਤੋਂ ਲੱਗਦਾ ਹੈ ਕਿ ਜਨਤਾ ਨੂੰ ਇੱਕ ਨਵੀਂ ਲੋੜ ਮਹਿਸੂਸ ਕਰਦੇ ਆ, ਉਹਦੇ ਵਾਸਤੇ ਅਸੀਂ ਇਹ ਧਿਰ ਇੱਕ ਖੜ੍ਹੀ ਕਰ ਰਹੇ ਹਾਂ ਅਤੇ ਉਹਨਾਂ ਦਾ ਵੀ ਅਸੀਂ ਸਹਿਯੋਗ ਜਿੱਥੇ ਸਾਨੂੰ ਲੋੜ ਪਊਗੀ ਜਾਂ ਜਿਹਨਾਂ ਉੱਥੇ ਜਿੱਥੇ ਉਹਨਾਂ ਨੂੰ ਲੋੜ ਪਊਗੀ, ਅਸੀਂ ਇੱਕ ਦੂਜੇ ਦੇ ਜੋ ਵੀ ਆਪਣੇ ਪੰਜਾਬ ਦੇ ਪੰਥ ਦੇ ਹਿੱਤ 'ਚ ਸਾਰੀਆਂ ਗੱਲਾਂ ਕਰਦੇ ਰਹਾਂਗੇ।
ਹੂੰ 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 ਜਿਵੇਂ ਸਿਮਰਨਜੀਤ ਮਾਨ ਹੋਣਾ ਨੇ ਪਾਰਟੀ ਬਣਾਈ, ਲੋਕ ਇਹ ਸੋਚਦੇ ਨੇ ਕਿ ਇੱਕ ਮੱਤ ਦੀ ਇਹ ਪਾਰਟੀ ਹੈਗੀ ਹੈ। ਤੁਹਾਡੀ ਕੋਈ ਚਰਚਾ ਹੋਈ ਕਿ ਜਾਂ ਫਿਰ ਕਿਸ ਕਿਸੇ ਮੁੱਦੇ ਤੇ ਤੁਹਾਡੀ ਸਹਿਮਤੀ ਨਹੀਂ ਹੋਈ ਤਾਂ ਕਰਕੇ ਤੁਹਾਨੂੰ ਲੋੜ ਪਈ ਕਿ ਇੱਕ ਨਵੀਂ ਪਾਰਟੀ ਤਿਆਰ ਕੀਤੀ ਜਾਵੇ?
ਨਹੀਂ, ਇਹ ਲੋਕਾਂ 'ਚ ਜਿਹੜੀ ਲੋਕਾਂ ਦੀ ਆ ਰਾਏ ਆ ਨਾ, ਉਹ ਹੁਣ ਜਿੱਦਾਂ ਆਪਾਂ ਇਲੈਕਸ਼ਨ ਲੜੀ ਆ ਅਤੇ ਦੇਖੋ ਇਹ ਅਮ੍ਰਿਤਪਾਲ ਆਇਆ, ਉਹ ਪਹਿਲੀ ਵਾਰ ਆਇਆ, ਉਹਦਾ ਕੋਈ ਪਹਿਲਾਂ ਕੋਈ ਬੈਕਗਰਾਊਂਡ ਨਹੀਂ, ਕੁਛ ਨਹੀਂ, ਉਹ ਫਿਰ ਵੀ ਲੋਕਾਂ ਨੂੰ ਲੋਕਾਂ ਦੀ ਚਾਹਨਾ ਸੀ, ਉਹ ਆ ਗਏ, ਨਾਲ ਸਰਬਜੀਤ ਸਿੰਘ ਜੀ ਵੀ ਜਿੱਤ ਗਏ ਅਤੇ ਮਾਨ ਸਾਹਿਬ ਵੀ ਕਾਫੀ ਆਪ ਚਲ ਸੰਘਰਸ਼ ਕਰ ਰਹੇ ਆ, ਪਰ ਪੋਲੀਟੀਕਲ ਤੌਰ 'ਤੇ ਉਹਨਾਂ ਨੂੰ ਉਨਾ ਵੱਡਾ ਹੰਗਾਰਾ ਜਿਹੜਾ ਲੋਕਾਂ ਵੱਲੋਂ ਰਾਜਨੀਤਿਕ ਤੌਰ 'ਤੇ ਨਹੀਂ ਮਿਲਿਆ ਕਿ ਠੀਕ ਹੈ ਕਿ ਦੋ ਤਿੰਨ ਵਾਰੀ ਉਹ ਖੁਦ ਖੁਦ ਐਮ ਪੀ ਬਣੇ ਆ, ਬਾਕੀ ਉਹ ਪਾਰਟੀ ਜ਼ਿਆਦਾ ਵਿਸਤਾਰ 'ਚ ਅੱਗੇ ਨਹੀਂ ਵੱਧ ਸਕੀ।
ਹੂੰ ਹੂੰ ਹਾਂ ਹੂੰ ਜੀ।
ਅਤੇ ਅਸੀਂ ਸੋਚਦੇ ਹਾਂ ਕਿ ਚਲੋ ਜੇ ਇੱਕ ਇਹ ਵੀ ਤਜਰਬਾ ਹੋ ਸਕਦਾ ਕਿ ਜੇ ਲੋਕ ਜੇ ਇਹ ਇਸ ਧਿਰ ਨੂੰ ਚਾਹੁੰਦੇ ਆ ਅਤੇ ਜਿਹੜੀ ਵੀ ਧਿਰ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਸਾਰੀਆਂ ਧਿਰਾਂ ਹੀ, ਤੇ ਤੇ ਜੇ ਜੋ ਉਹ ਕਰ ਸਕਦੇ ਉਹਨਾਂ ਵੀ ਕੀਤਾ, ਜੋ ਅਸੀਂ ਸਾਡੇ ਕੋਲ ਹੋ ਸਕੂਗਾ ਅਸੀਂ ਵੀ ਕਰਾਂਗੇ।
ਹੂੰ ਹਾਂ ਹੂੰ ਸਿਮਰਨਜੀਤ ਸਿੰਘ ਮਾਨ ਹੋਣਾ ਦਾ ਅੱਜ ਹੀ ਇੱਕ ਬਿਆਨ ਵੀ ਆਇਆ ਸੀਗਾ, ਕਹਿੰਦੇ ਨੇ ਕਿ ਜੇਕਰ ਖਾਲਿਸਤਾਨ ਦੀ ਗੱਲ ਕਰਨਗੇ ਤਾਂ ਫਿਰ ਮੈਂ ਸਮਰਥਨ ਕਰੂੰਗਾ। ਤੁਹਾਡਾ ਕੀ ਸਟੈਂਡ ਰਹੇਗਾ ਖਾਲਿਸਤਾਨ ਨੂੰ ਲੈ ਕੇ?
ਨਹੀਂ, ਸਾਡਾ ਤੇ ਅਸੀਂ ਸੋਚਦੇ ਹਾਂ ਕਿ ਚਲੋ ਠੀਕ ਹੈ ਕਿ ਉਹਨਾਂ ਉਹਨਾਂ ਨੇ ਬੜੀ ਲੜਾਈ ਲੜੀ ਆ, ਉਹ ਬੜੇ ਸਾਡੇ ਸਤਿਕਾਰਯੋਗ ਆ।
ਹੂੰ
ਅਸੀਂ ਵੀ ਜਿੱਥੋਂ ਤੱਕ ਸਾਡੀ ਪਹੁੰਚ ਹੋਊਗੀ ਅਸੀਂ ਆਪਣੀ ਕਰਾਂਗੇ।
ਹੂੰ
ਅਸੀਂ ਠੀਕ ਹੈ ਕਿ ਉਹਨਾਂ ਉਹਨਾਂ ਨੂੰ ਅਸੀਂ ਕੋਈ ਕਹਿੰਦੇ ਨੇ ਕਿ ਉਹ ਉਹਨਾਂ ਨੇ ਕੋਈ ਉਹਨਾਂ ਨੇ ਵੀ ਜਿੱਥੋਂ ਤੱਕ ਹੋ ਸਕਿਆ ਉਹਨਾਂ ਨੇ ਬਹੁਤ ਵੱਡੀ ਕੌਮ ਨੂੰ ਗਵਾਹੀ ਦਿੱਤੀ ਆ, ਪਰ ਫਿਰ ਵੀ ਕੌਮ ਪੂਰੀ ਜਿਹੜੀ ਹੈ ਨਾ ਕਿ ਕੌਮ ਕੋਲੋਂ ਉਹਨੂੰ ਵੱਡਾ ਵੱਡਾ ਹੰਗਾਰਾ ਜਿੱਦਾਂ ਮਿਲਣਾ ਚਾਹੀਦਾ ਸੀ ਨਹੀਂ ਮਿਲ ਸਕਿਆ, ਕਿਉਂਕਿ ਤੇ ਇਸ ਕਰਕੇ ਇਹ ਇਹ ਨਵੀਂ ਧਿਰ ਦੀ ਲੋੜ ਪਈ।
ਹੂੰ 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 ਜਿਵੇਂ ਪੰਜਾਬ ਦੇ ਵਿੱਚ ਹਿੰਦੂਆਂ ਦੀ ਵੀ ਬਹੁਤ ਵੋਟ ਪਰਸੈਂਟੇਜ ਹੈਗੀ ਹੈ, ਤੁਹਾਨੂੰ ਲੱਗਦਾ ਕਿ ਉਹ ਡਾਈਵਰਟ ਹੋਏਗਾ ਇੱਧਰ? ਜਿਵੇਂ ਦੱਸਿਆ ਕਿ ਮੇਨਲੀ ਸਿੱਖ ਚਿਹਰੇ ਹੋਣਗੇ ਵੱਡੇ।
ਨਹੀਂ, ਚਲੋ ਠੀਕ ਹੈ ਜੀ, ਹੁਣ ਇਹ ਅਸੀਂ ਜੋ ਸਾਡੀ ਪਾਰਟੀ ਆ ਕਿ ਸਾਡੇ ਧਰਮ ਦੇ ਆਧਾਰ 'ਤੇ ਜਿੱਦਾਂ ਸਾਡਾ ਅਕਾਲੀ ਦਲ ਕੰਮ ਕਰਦਾ ਸੀ, ਸਾਡੇ ਸਾਡੇ ਸਾਨੂੰ ਧਾਰਮਿਕ ਆਪਣੀਆਂ ਪਰੰਪਰਾਵਾਂ ਨੂੰ ਵੀ ਬਰਕਰਾਰ ਰੱਖਣਾ ਵਾ, ਅਤੇ ਇਸ ਕਰਕੇ ਅਸੀਂ ਸੋਚਦੇ ਹਾਂ ਕਿ ਅਸੀਂ ਜਿਹੜੀ ਸਿੱਖ ਸਿਆਸਤ ਜਿਹੜੀ ਆ, ਜਿਹੜੀ ਬੋਡੀ ਡੋਮੀਨੇਟ ਬਹੁਤ ਬੜੀ ਨਹੀਂ, ਸਿੱਖਾਂ ਦੀ ਧਿਰ ਕੋਈ ਇੱਦਾਂ ਦੀ ਨਹੀਂ ਹੈਗੀ ਕਿ ਜਿਹਦੀ ਕੋਈ ਰਾਜਨੀਤਿਕ ਤੌਰ 'ਤੇ ਚੰਗੀ ਪਕੜ ਹੋਵੇ।
ਹਾਂ ਹੂੰ ਹੂੰ ਹੂੰ
ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕੋਈ ਇਹ ਇਹੋ ਜਿਹਾ ਕੋਈ ਆਪਣਾ ਪਾਰਟੀ ਹੋਵੇ ਕਿ ਜਿਹੜੀ ਜਿਹਨੂੰ ਬਾਕੀ ਇਹ ਚੀਜ਼ ਹੈ ਕਿ ਇਹ ਤਾਂ ਸਮੇਂ ਦੇ ਕਿ ਸਮੇਂ ਦੇ ਲੋਕ ਕਿਹਨੂੰ ਪ੍ਰਵਾਨ ਕਰਦੇ ਆ, ਇਹ ਤੇ ਉਹੀ ਚੀਜ਼ ਹੋ ਸਕਦੀ।
ਹਾਂ ਹੂੰ ਹੂੰ ਮੈਂ ਇਹ ਸਵਾਲ ਤਾਂ ਕਰ ਰਿਹਾ ਵਾਰ-ਵਾਰ ਕਿਉਂਕਿ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਨਾ ਇੱਕ ਕਹਿ ਲਓ ਕਿ ਪਰਸੈਪਸ਼ਨ ਬਣੀ ਹੋਈ ਹੈ ਕਿ ਸ਼ਾਇਦ ਇਹ ਪਾਰਟੀ ਖਾਲਿਸਤਾਨ ਦੇ ਉੱਪਰ ਗੱਲ ਨਾ ਕਰੇ, ਜਾਂ ਕਿ ਇਹਦੇ ਵਿੱਚ ਸਾਰੇ ਫਿਰ ਹਿੰਦੂ ਸ਼ਾਮਲ ਹੋਣਗੇ, ਮੁਸਲਮਾਨ ਸ਼ਾਮਲ ਹੋਣਗੇ, ਹਰ ਧਰਮ ਦੇ ਬੰਦੇ ਨੂੰ ਪੂਰੀ ਪ੍ਰਾਇਓਰਟੀ ਹੋਏਗੀ।
ਅਰੇ ਉਹ ਤੇ ਸਾਰਿਆਂ ਦਾ ਜੋ ਜੋ ਇਸ ਇੱਥੋਂ ਦੇ ਵਸਿੰਦੇ ਆ, ਸਾਰਿਆਂ ਦੇ ਹੱਕ ਜਦੋਂ ਬਰਾਬਰ ਆ, ਸਾਰੀਆਂ ਚੀਜ਼ਾਂ ਮੇਰੇ ਖਿਆਲ ਹੈ ਕਿ ਸਾਰਿਆਂ ਨੂੰ ਅਸੀਂ ਤੇ ਇਸ ਇਸੇ ਚੀਜ਼ ਤੋਂ ਚਾਹੁੰਦੇ ਹਾਂ ਨਾ ਕਿ ਜੇ ਸਾਡੇ ਨਾਲ ਵਿਤਕਰਾ ਹੋ ਰਿਹਾ ਤਾਂ ਦੂਜਿਆਂ ਨਾਲ ਨਾ ਹੋਵੇ।
ਹੂੰ ਹਾਂ ਹਾਂ, ਠੀਕ ਹੈ।
ਹੈਂ, ਹਾਂਜੀ।
ਤੇ ਅੰਮ੍ਰਿਤਪਾਲ ਹੋਣਾ ਦੇ ਨਾਲ ਫਿਰ ਤੁਹਾਡੀ ਜਿਵੇਂ ਮੁਲਾਕਾਤ ਹੁੰਦੀ ਹੈ, ਐਮਪੀ ਫੰਡ ਨੂੰ ਲੈ ਕੇ ਵੀ ਤੁਸੀਂ ਸਵਾਲ ਖੜੇ ਕੀਤੇ ਸੀਗੇ ਕਿ ਉਹਨਾਂ ਦੇ ਫੰਡ ਰਿਲੀਜ਼ ਨਹੀਂ ਕੀਤੇ ਜਾ ਰਹੇ, ਉਹਦੇ ਬਾਬਤ ਤੁਹਾਡੀ ਕੋਈ ਗੱਲਬਾਤ ਹੋਈ?
ਨਹੀਂ, ਉਹ ਉਹ ਉਹਨਾਂ ਨੇ ਵੀ ਇੱਕ ਦੋ ਚਿੱਠੀਆਂ ਚੁੱਠੀਆਂ ਲਿਖੀਆਂ ਉੱਥੋਂ ਆਪਣੇ ਪਾਰਲੀਮੈਂਟ ਨੂੰ ਵੀ, ਅਤੇ ਉਹਦੇ 'ਚ ਵੀ ਉਹਨਾਂ ਨੇ ਇਹ ਇਹ ਆਪਣਾ ਪੀਏ ਨਿਯੁਕਤੀ ਵਾਸਤੇ ਉਹਨਾਂ ਨੇ ਮੰਗ ਕੀਤੀ ਸੀ, ਤੇ ਅਜੇ ਤੱਕ ਉਹ ਸਰਕਾਰ ਵੱਲੋਂ ਕੋਈ ਜਵਾਬ ਨਹੀਂ ਆ ਰਿਹਾ।
ਹੂੰ ਹੂੰ
ਅਤੇ ਕਿਉਂਕਿ ਜਿਹਦੇ ਆਧਾਰ 'ਤੇ ਉਹ ਅੱਗੇ ਜੋ ਫੰਡਾਂ ਨੂੰ ਅਲਾਟ ਕਰ ਸਕਦੇ ਹੋਣ ਜਾਂ ਕਿੱਦਾਂ ਹੋਣੀ ਆ, ਉਹ ਤਾਂ ਮੇਰੇ ਖਿਆਲ ਉਹ ਪੀਏ ਨਿਯੁਕਤ ਹੋਊਗਾ ਅਤੇ ਉਹ ਉਹਨਾਂ ਨਾਲ ਤਾਂ ਆਪਣੇ ਤਾਲਮੇਲ 'ਚ ਰਹਿ ਕੇ ਹੀ ਉਹ ਇਹ ਚੀਜ਼ ਹੋ ਸਕਦੀ।
ਹੂੰ
ਇਸ ਕਰਕੇ ਅਜੇ ਤੱਕ ਕੋਈ ਵੀ ਜੋ ਵੀ ਡਿਵੈਲਪਮੈਂਟ ਦਾ ਕੋਈ ਕੰਮ ਆ ਜਾਂ ਜੋ ਐਮ ਐਮ ਪੀ ਫੰਡ ਹੈ, ਉਹਨਾਂ ਦਾ ਕੋਈ ਵੀ ਇੱਕ ਰੁਪਈਆ ਵੀ ਖਰਚਾ ਨਹੀਂ ਹੋਇਆ।
ਹੂੰ ਹਾਂ, ਅਕਾਲੀ ਦਲ ਨੂੰ ਲੈ ਕੇ ਵੀ ਬੜੇ ਸਾਰੇ ਸਵਾਲ ਖੜੇ ਹੁੰਦੇ ਨੇ ਕਿ ਸਮੇਂ-ਸਮੇਂ ਤੇ ਅਕਾਲੀ ਦਲ ਦੇ ਵਿੱਚੋਂ ਬਹੁਤ ਸਾਰੇ ਅਕਾਲੀ ਦਲ ਨਿਕਲੇ, ਪਰ ਕਹਿੰਦੇ ਕਿ ਉਸ ਤਰੀਕੇ ਦੇ ਨਾਲ ਕੋਈ ਅਕਾਲੀ ਦਲ ਰਿਵਾਈਵ ਨਹੀਂ ਕਰ ਪਾਇਆ। ਤੁਹਾਨੂੰ ਕੀ ਕਾਰਨ ਲੱਗਦਾ ਕਿ ਕਿਉਂ ਇਹ ਰਿਵਾਈਵ ਨਹੀਂ ਹੋਇਆ?
ਨਹੀਂ, ਉਹ ਜੀ ਜੇ ਰਿਵਾਈਵ ਹੋਣ ਦਾ ਇੱਕ ਤਾਂ ਉਸ ਟਾਈਮ 'ਤੇ ਉਹ ਧਿਰ ਕਾਫੀ ਭਾਰੀ ਸੀ, ਲੋਕ ਉਹ ਲੋਕਾਂ ਉਹਨੂੰ ਸਿੱਖ ਪੰਥ ਦੀ ਸਿਆਸਤ ਉਹ ਸਮਝਦੇ ਸੀਗੇ ਵੀ ਇਹ ਪੰਥ ਆ, ਤੇ ਇਸ ਕਰਕੇ ਲੋਕ ਤਕਰੀਬਨ ਉਸ ਧਿਰ ਨਾਲ ਹੀ ਜੁੜ ਜੁੜੇ ਰਹੇ ਕਾਫੀ ਟਾਈਮ ਤੱਕ ਉਹਨਾਂ ਨੇ ਸਿਆਸਤ।
ਹੂੰ
ਪਰ ਹੁਣ ਲੋਕ ਉਹਨਾਂ ਤੋਂ ਨਿਰਾਸ਼ ਹੋ ਗਏ ਕਿ ਉਹਨਾਂ ਦੀ ਜੋ ਤੁਸੀਂ ਵੋਟ ਪਰਸੈਂਟੇਜ ਲਾ ਲਓ ਜਾਂ ਉਹਨਾਂ ਦੀਆਂ ਜੋ ਸੀਟਾਂ ਸੀ, ਲੋਕ ਸਭਾ 'ਚ ਵੀ ਇੱਕ ਰਹਿ ਗਈ ਜਾਂ ਵਿਧਾਨ ਸਭਾ 'ਚ ਤਿੰਨ ਰਹਿ ਗਈਆਂ, ਤੇ ਇਸ ਕਰਕੇ ਲੋਕ ਉਹ ਜੋ ਜਦੋਂ ਤੋਂ ਬੇਅਦਬੀ ਦੇ ਮਾਮਲੇ ਤੋਂ ਲੋਕ ਬਹੁਤ ਉਹਨਾਂ ਤੋਂ ਪਰੇਸ਼ਾਨ ਹੋ ਗਏ।
ਹੂੰ ਹੂੰ ਹੂੰ
ਪੈਸੇ ਤੇ ਪਹਿਲਾਂ ਤੋਂ ਹੀ ਸੀਗੇ, ਤੇ ਬੇਅਦਬੀ ਦੇ ਮਾਮਲੇ ਤੇ ਜੋ ਨੌਜਵਾਨਾਂ ਨੂੰ ਜੋ ਉੱਥੇ ਰੋਸ ਕਰਦਿਆਂ ਨੂੰ ਵੀ ਗੋਲੀਆਂ ਚਲਾਈਆਂ ਸਤਨਾਮ ਦਾ ਜਾਪ ਕਰਦਿਆਂ ਤੇ, ਤੇ ਉਦੋਂ ਬਾਅਦ 'ਚ ਉਹਨਾਂ ਦਾ ਜਿਹੜਾ ਕਿ ਦਿਨੋਂ ਦਿਨ ਸਿੱਖ ਮਨਾਂ ਚੋਂ ਉਤਰ ਗਏ।
ਹੂੰ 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 ਹੂੰ
ਤੇ ਇਸ ਕਰਕੇ ਉਹਨਾਂ ਦੀ ਜੋ ਹਾਲਾਤ ਉਹਨਾਂ ਨੇ ਹੁਣ ਸਾਰੇ ਗੁਨਾਹ ਆਪ ਵੀ ਕਬੂਲ ਕਰ ਲਏ ਕਿ ਜਿਹੜੇ ਪਹਿਲਾਂ ਤੇ ਦੂਜੀਆਂ ਪਾਰਟੀਆਂ ਜਾਂ ਦੂਜੇ ਲੋਕ ਉਹ ਲਾਉਂਦੇ ਸੀ ਇਲਜ਼ਾਮ, ਤੇ ਹੁਣ ਉਹਨਾਂ ਨੇ ਆਪ ਹੀ ਕਬੂਲ ਕਰਕੇ ਫਿਰ ਵੀ ਅਕਾਲ ਤਖਤ ਦੇ ਜੋ ਮਾਣ ਮਰਿਆਦਾ ਸੀ ਉਹ ਤੋਂ ਫਿਰ ਜੋ ਵੀ ਉਹਨਾਂ ਨੂੰ ਉਹਨਾਂ ਨੂੰ ਹੁਕਮ ਦਿੱਤਾ ਸੀ ਅਕਾਲ ਤਖਤ ਨੇ, ਉਹ ਤੋਂ ਵੀ ਭਗੌੜੇ ਹੋ ਗਏ।
ਹੂੰ ਹੂੰ ਹੂੰ
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਮਨਾਂ ਚੋਂ ਉਹਨਾਂ ਦਾ ਜਿਹੜਾ ਆਧਾਰ ਇੱਕਦਮ ਖਤਮ ਵੀ ਹੋ ਗਿਆ। ਤੇ ਇੱਕ ਉਹ ਸਿੱਖਾਂ ਦੇ ਜਿਹੜੀਆਂ ਜਿਹੜੇ ਉਹ ਨਿਮਾਣੇ ਸਿੱਖ ਵਾਲੀ ਗੱਲ ਜਿਹੜੀ ਕਹਿੰਦੇ ਸੀ ਕਿ ਅਸੀਂ ਅਕਾਲ ਤਖਤ ਦੇ ਹੁਕਮ ਨੂੰ ਮੰਨਾਂਗੇ, ਉਹ ਪਰ ਉਹ ਮੰਨਣ ਦੀ ਬਜਾਏ ਉਹਨਾਂ ਜਥੇਦਾਰਾਂ ਨੂੰ ਹੀ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ ਹੂੰ
ਆਪ ਦੋਸ਼ੀ ਹੋਣ ਦੇ ਬਾਵਜੂਦ ਵੀ ਜਥੇਦਾਰਾਂ ਦੇ ਉੱਪਰ ਹਮਲੇ ਕੀਤੇ ਗਏ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹਨਾਂ ਨੂੰ ਮੁਅੱਤਲ ਕੀਤਾ ਗਿਆ।
ਹੂੰ ਹੂੰ ਹਾਂ
ਤੇ ਮੇਰਾ ਖਿਆਲ ਹੈ ਕਿ ਉਹ ਜਥੇਦਾਰਾਂ ਨੂੰ ਜਥੇਦਾਰ ਨਹੀਂ ਸਮਝਦੇ, ਇੱਕ ਜਦੋਂ ਐਜ ਏ ਮੁਲਾਜ਼ਮ ਦੇ ਤੌਰ ਤੇ ਉਹਨਾਂ ਨਾਲ ਟਰੀਟ ਕਰਦੇ ਨੇ।
ਹੂੰ ਉਹ ਤਾਂ ਅੱਜ ਵੀ ਬਿਆਨ ਦੇ ਰਹੇ ਸੀਗੇ ਸੁਖਬੀਰ ਸਿੰਘ ਬਾਦਲ, ਕਹਿੰਦੇ ਨੇ ਕਿ ਸਾਡੇ ਤੇ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ। ਔਰ ਤੁਹਾਡੀ ਪਾਰਟੀ ਵੱਲੋਂ ਵੀ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਨੇ ਕਿ ਜਦੋਂ ਅਸੀਂ ਚੋਣਾਂ ਲੜੀਆਂ, ਕਹਿੰਦੇ ਕਿ ਉਦੋਂ ਉਹਨਾਂ ਨੇ ਬਰਾਬਰ ਲੜੀਆਂ, ਜਦੋਂ ਅਸੀਂ ਜਿਮਨੀ ਚੋਣਾਂ ਨਹੀਂ ਲੜੀਆਂ ਉਦੋਂ ਕਹਿੰਦੇ ਨੇ ਕਿ ਉਹਨਾਂ ਨੇ ਵੀ ਚੋਣਾਂ ਨਹੀਂ ਲੜੀਆਂ। ਕਹਿੰਦੇ ਇੱਕ ਕਿਸਮ ਦੇ ਨਾਲ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਉਹ ਚੀਜ਼ ਉਹ ਤਾਂ ਉਹਨਾਂ ਉਹਨਾਂ ਦੀ ਆਪਣੀਆਂ ਪਾਲਿਸੀਆਂ ਨੇ, ਚਲੋ ਠੀਕ ਅਸੀਂ ਨਹੀਂ ਲੜੀਆਂ ਤੇ ਉਹ ਉਹਨਾਂ ਨੂੰ ਲੜਨੀਆਂ ਚਾਹੀਦੀਆਂ ਸੀ।
ਹੂੰ
ਤੇ ਇਹ ਚੀਜ਼ ਹੈ ਕਿ ਉਹਨਾਂ ਨੂੰ ਦਿਖਦਾ ਕਿ ਅੱਗੇ ਸਾਨੂੰ ਕੋਈ ਆਧਾਰ ਨਹੀਂ ਗਾ, ਸਾਡੇ ਕੋਲ ਤਾਂ ਜੇ ਕੋਈ ਹੈ ਨਹੀਂ ਗਾ, ਅਸੀਂ ਪਾਰਟੀ ਬਣਾ ਰਹੇ ਹਾਂ, ਆਉਣ ਵਾਲੇ ਸਮੇਂ 'ਚ ਆਪਣਾ ਢਾਂਚਾ ਖੜ੍ਹਾ ਕਰਾਂਗੇ, ਉਹਦੇ ਆਧਾਰ 'ਤੇ ਅਸੀਂ ਚੋਣਾਂ ਲੜਾਂਗੇ।
ਹੂੰ ਹੂੰ
ਇਸ ਕਰਕੇ ਸਾਡਾ ਤਾਂ ਪਹਿਲਾਂ ਤੋਂ ਹੀ ਫੈਸਲਾ ਸੀ ਕਿ ਅਸੀਂ ਜਿਮਨੀ ਚੋਣ ਨਹੀਂ ਲੜਨੀ, ਤੇ ਉਹ ਤੇ ਉਹ ਤੇ ਉਹਨਾਂ ਦਾ ਮਸਲਾ ਵਾ।
ਜੀ।
ਪਰ ਅਸੀਂ ਅਕਾਲੀ ਦਲ ਨੂੰ ਉਹਨਾਂ ਨੇ ਕਿਸੇ ਨੇ ਨਹੀਂ ਖਤਮ ਕੀਤਾ, ਉਹਨਾਂ ਨੇ ਆਪ ਹੀ ਖਤਮ ਕਰ ਰਹੇ ਆ।
ਹੂੰ
ਆਪ ਹੀ ਜੋ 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 ਉਹਨਾਂ ਦੀ ਪਹਿਲਾਂ ਦੀ ਜਦੋਂ ਪਹਿਲਾਂ ਦੋ ਬਾਈ 'ਚ ਇਲੈਕਸ਼ਨ ਹੋਈ ਆ, ਉਦੋਂ ਝੁੰਦਾ ਕਮੇਟੀ ਬਣਾਈ ਸੀ, ਉਹਨਾਂ ਨੇ ਕਿਸੇ ਪ੍ਰਧਾਨ ਨੂੰ ਅਸਤੀਫਾ ਦੇਣਾ ਚਾਹੀਦਾ, ਫਲਾਣੇ ਫਲਾਣੇ ਬੰਦਿਆਂ ਨੂੰ ਦੇਣਾ ਚਾਹੀਦਾ, ਉਹਨਾਂ ਨੇ ਉਹ ਕਿਸੇ ਰਾਏ ਵੀ ਨਹੀਂ ਮੰਨੀ।
ਜੀ
ਹੁਣ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ, ਤੇ ਫਿਰ ਅਕਾਲੀ ਦਲ ਨੂੰ ਖਤਮ ਤੇ ਉਹੀ ਖੁਦ ਖੁਦ ਹੀ ਕਰ ਰਹੇ ਆ ਆਪਣੇ ਆਪ ਨੂੰ।
ਜੀ ਹੂੰ ਹੂੰ ਜਿਵੇਂ ਤੁਸੀਂ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਵੀ ਪਾਰਟੀ ਦਾ ਨਾਮ ਹੋ ਸਕਦਾ ਹੈ, ਅਨੰਦਪੁਰ ਦੇ ਮਤੇ ਨੂੰ ਲੈ ਕੇ ਬਹੁਤ ਵਾਰ ਚਰਚਾ ਹੁੰਦੀ ਹੈ, ਕੀ ਉਹ ਮਤਿਆਂ ਦੇ ਉੱਪਰ ਕੰਮ ਹੋਏਗਾ ਸਾਰਾ?
ਨਹੀਂ, ਅਸੀਂ ਵੱਧ ਤੋਂ ਵੱਧ ਜੋ ਪੰਜਾਬ ਲਈ ਜਾਂ ਕੁਝ ਹੋ ਸਕਦਾ ਹੈ ਉਹ ਅਸੀਂ ਕਰਾਂਗੇ।
ਹੂੰ
ਉਹ ਮਤਿਆਂ ਤੋਂ ਅੱਗੇ ਜਾ ਕੇ ਵੀ ਕੋਈ ਗੱਲ ਹੋ ਸਕਦੀ ਆ, ਜਾਂ ਮਤਿਆਂ 'ਚ ਜੋ ਕੁਝ ਵੀ ਆ ਉਹ, ਕਿਉਂਕਿ ਉਹ ਉਹ ਵੀ ਵੱਧ ਅਧਿਕਾਰਾਂ ਦਾ ਮਤਾ ਸੀ, ਉਹ ਵੀ ਉਦੋਂ ਤੋਂ ਬਾਅਦ 'ਚ ਸਾਡੇ ਅਧਿਕਾਰ ਹੋਰ ਘਟੇ ਆ, ਵਧਿਆ ਤਾਂ ਕੋਈ ਨਹੀਂ ਗਾ।
ਹੂੰ ਜੀ। ਕੋਈ ਮੈਨੀਫੈਸਟੋ ਤਿਆਰ ਕੀਤਾ ਗਿਆ ਪਾਰਟੀ ਵੱਲੋਂ ਕਿ ਇਹ ਵੱਡੇ ਮੁੱਦੇ ਰੱਖੇ ਜਾਣਗੇ ਜਿਹੜੇ ਪੰਜਾਬ ਦੇ ਲਈ?
ਨਹੀਂ, ਅਸੀਂ ਹੁਣ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਬਣਾ ਰਹੇ ਹਾਂ, ਇਹ ਇਹ ਅੱਗੇ ਕਮੇਟੀਆਂ ਬਣਾਉਂਗੀ, ਜੋ ਸੰਵਿਧਾਨ ਜੋ ਏਜੰਡਾ ਹੋਊਗਾ ਪਾਰਟੀ ਦਾ, ਉਹਦੇ 'ਚ ਸਾਰੀਆਂ ਚੀਜ਼ਾਂ ਉਹ 'ਚ ਕਲੀਅਰ ਕੀਤੀਆਂ ਜਾਣਗੀਆਂ।
ਜੀ ਜੀ ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
ਵਾਹਿਗੁਰੂ।